ਸਾਡੇ ਬਾਪੂ ਨੇ ਕਿਹਾ ਮਜ਼ਾਕ ਕਰਤਾ ਸਾਡੇ ਨਾ ਸਾਧੂ ਹੁੰਦਾ ਸੀਗਾ ਉਹਦਾ ਮੁੰਡਾ ਟੀਚਰ ਆ ਹੁਣ ਉਹਨਾਂ ਨੇਰੇ ਜਾਂਦਾ ਹੀ ਪੱਠੇ ਲੈਣ ਤੇ ਉਹਨੂੰ ਪਤਾ ਸੀਗਾ ਉਹ ਕਹਿੰਦਾ ਵੀ ਅੱਜ ਇਹਨੂੰ ਡਰਾਉਣਾ ਆਪਾਂ ਉੱਠ ਖੜੇ 4 ਵਜੇ 6-7 ਮੋੜਾਂ ਤੇ ਖੜ ਗਿਆ ਕਾਹ ਮੋੜ ਤੇ ਖੜ ਗਿਆ ਕੋਹ ਮੋੜ ਤੇ ਕੋਹ ਮੋੜ ਤੇ ਹਨਾ ਉਹ ਕਹਿੰਦੇ ਵੀ ਡਰਾਉਣਾ ਉਹ ਕਹਿੰਦੇ ਵੀ ਠੀਕ ਆ ਉਹ ਭਾਈ ਜਦੋਂ ਮਿਗੜਿਆ ਪਹਿਲਾਂ ਤੇ ਮੁੰਡਾ ਜੱਗਾ ਟੇਲਰ ਆ ਸਾਡੇ ਉਹ ਖੜਾ ਬਾਹਰ ਤੇ ਉਹ ਕਹਿੰਦਾ ਕਿੱਥੇ ਚੱਲਿਆਂ ਕਹਿੰਦਾ ਪੱਠਿਆਂ ਨੂੰ ਚੱਲਿਆਂ ਕਹਿੰਦਾ ਬੋਤਾ ਹਲਕਿਆ ਫਿਰਦਾ ਕਹਿੰਦਾ ਬੰਦੇ ਮੇਰੇ ਖਾਲ ਦੋ ਤਿੰਨ ਮਾਰਦੇ ਆਪਣੇ ਪਿੰਡ ਦੇ ਰਾਤ ਦੇ ਉਹਨੇ ਧਿਆਨ ਨਾ ਉਹ ਜੋਏ ਐਵੇਂ ਤੜਕੂ ਤੜਕੀ ਤੂੰ ਕਿੱਧਰ ਦੱਸੀ ਜਾਣਾ ਉਧਰੋਂ ਗਾਂ ਵਾਲੇ ਮੋੜ ਤੇ ਸਾਡਾ ਬੁੜਾ ਖੜਾ ਡਾਂਗ ਲਈ ਉਹ ਐਵੇਂ ਕੰਦ ਚ ਮਾਰ ਕੇ ਉਹ ਕਹਿੰਦਾ ਮੈਂ ਆ ਉਹ ਫੇਰ ਠੀਕ ਹੈ ਮੈਂ ਤਾਂ ਕਹਿ ਕਿ ਬੋਤਾ ਆ ਗਿਆ ਕੰਨਾਂ ਕੀ ਗੱਲਾਂ ਕਹਿੰਦਾ ਬੋਤਾ ਫਿਰਦਾ ਗਾਹ ਪਾਈ ਪਿੰਡ ਚ ਬੰਦੇ ਮਾਰਤੇ ਆਪਣੇ ਹੱਲ ਕਿਆ ਫਿਰਦਾ ਗਾਹ ਨੂੰ ਤੀਜੇ ਮੋੜ ਤੇ ਫੇਰ ਇੱਕ ਹੋਰ ਮਿਲ ਪਿਆ ਉਤੋਂ ਮੁੜ ਪਿਆ ਉਹਨੇ ਕਹਿੰਨੇ ਬੋਤਾ ਸੱਚੀ ਹੈ ਇਹ ਕਦੋਂ ਇਹ ਤਾਂ ਬਹੁਤ ਖੜੇ ਲੋਕ ਤਾਂ ਨਿਕਲੇ ਫਿਰਦੇ ਬੋਤੇ ਨੂੰ ਉਹਨੇ ਆਪਦੇ ਘਰੇ ਆ ਕੇ ਤੇ ਕੋਠੇ ਤੋਂ ਦੀ ਝੜਿਆ ਗਵਾਂਢੀਆਂ ਦੇ ਕਹਿੰਦਾ ਜਵਾਕ ਨਾ ਬਾਹਰ ਜਾਣ ਦਿਓ ਬੋਤਾ ਫਿਰਦਾ ਹਲਕਿਆ ਕਹਿੰਦਾ ਵੱਡੂ ਬੰਦੇ ਮਾਰਤੇ ਆਪਣੇ ਪਿੰਡ ਦੇ ਉਹਨਾਂ ਨੇ ਗਾਂ ਉਹਨਾਂ ਨੇ ਗਾਂ ਕਿਹਾ ਸਾਧੂ ਨੇ ਦੱਸਿਆ ਪਿੰਡ ਦਾ ਪੰਜਾ ਮਿੰਟਾਂ ਚ ਫੈਲ ਜਾਂਦੀ ਹੈ ਪਿੰਡ 8 ਵਜੇ ਤੱਕ ਉਹਨਾਂ ਦਾ ਘਰ ਤਾਂ ਕੋਈ ਨਿਕਲੇ ਹੀ ਨਹੀਂ ਬਾਹਰ ਉਧਰਲੇ ਘਰਾਂ ਦਾ ਜਮੀ ਲੋਕ ਤਾਵਾ ਜਾਈ ਤੁਰੀ ਫਿਰੇ ਉਹ ਸਾਰੇ ਅੰਦਰ ਤੜੇ ਬੈਠੇ ਆਂ ਨੀ ਬੋਤਾ ਨਾ ਮਾਰਦੇ ਤੇ ਉਹ ਜਦੋਂ ਨਿਕਲੇ ਬਾਹਰ ਆ ਕੇ ਬੋਤਾ ਕਿਉਂ ਹੁਣ ਕਹਿੰਦਾ ਕਿ ਬੋਤਾ ਐਵੇਂ ਬੋਤਾ ਆਪਣੇ ਕਿਤੇ ਤੇ ਆਪਣੇ ਤਾਂ ਹੈ ਹੀ ਨਹੀਂ ਪੰਜਾਬ ਚ ਬੋਤਾ ਹੀ ਨਹੀਂ ਅਖੇ ਸਾਧੂ ਵੀ ਕਿਹਾ ਤੜ ਕਿਉਂ ਸਾਦੂ ਨੂੰ ਪੁੱਛਿਆ ਕਿ ਤੂੰ ਸਾਲਿਆ ਕੇ ਗੱਪ ਮਾਰ ਕੇ ਸਾਰੇ ਅੰਦਰ ਬਿਠਾਤੀ ਉਹ ਕਹਿੰਦਾ ਆਪ ਅੰਦਰ ਬੈਠੀਆਂ ਕਿ ਮੈਂ ਤੜਕੇ ਕਿਹਾ ਹੈ ਕਿ ਤਿੰਨ ਚਾਰਾਂ ਨੇ ਕਿਹਾ ਮੈਨੂੰ ਉਹਨੂੰ ਉਹੀ ਬਿਠਾਤਾ ਘਰੇ ਬਹੁਤ ਹਲਕਾ ਕਰਦਾ ਕਹਿੰਦੇ